ਸੰਗ ਤੇ ਨਾਮ ਜਪਣ ਦਾ ਵੇਲਾ। ਉੱਠ ਕੇ ਗੁਰਦੁਆਰੇ ਜਾਓ, ਉੱਠ ਕੇ ਗੁਰਦੁਆਰੇ ਜਾਓ। ਹੋ ਨਾ ਜਾਏ ਕਵੇਲਾ ਨੀ ਸੰਗ ਤੇ ਨਾਮ ਜਪਣ ਦਾ ਵੇਲਾ। ਨਾਮ ਜਪਣ ਦਾ ਵੇਲਾ, ਸੰਗ ਤੇ ਨਾਮ ਜਪਣ ਦਾ ਵੇਲਾ। ਢੋਲਕੀ ਵੀ ਵੱਜਦੀ, ਛੈਣੇ ਵੀ ਵੱਜਦੇ। ਢੋਲ ਘਰਾਂ ਦੇ ਬਨੇਰਿਆਂ ਵਿੱਚ ਦੀਵੇ ਵੀ ਜਗਦੇ। ਮਿਲ ਗਏ ਸੱਜਣ ਸੁਹੇਲੇ, ਸੰਗ ਤੇ ਨਾਮ ਜਪਣ ਦਾ ਵੇਲਾ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ, ਸੰਗ ਨਾਮ ਜਪਣ ਦਾ ਵੇਲਾ।
ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ, ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ।
ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ, ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ।
ਜਨਮ ਮਰਨ ਦੇ ਮੁੱਕਣ ਝਮੇਲੇ, ਜਨਮ ਮਰਨ ਦੇ ਮੁੱਕਣ ਝਮੇਲੇ। ਚਾਰ ਦਿਨਾਂ ਦਾ ਮੇਲਾ ਨੀ ਸੰਗ ਤੇ ਨਾਮ ਜਪਣ ਦਾ ਮੇਲ ਵੇਲਾ।
ਨਾਮ ਜਪਣ ਦਾ ਵੇਲਾ, ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ ਨੀ ਸੰਗ ਤੇ ਨਾਮ ਜਪਣ ਦਾ ਵੇਲਾ।
ਨਾਮ ਜਪਣ ਦਾ ਵੇਲਾ।
ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਤੇ ਛੇ ਸੌ ਅਠਤਾਲੀਵੀਂ ਜਨਮ ਜਨਮ ਉਤਸਵ ਤੇ ਸਮੂਹ ਸੰਗਤ ਨੂੰ ਵਧਾਈ ਦਿੰਦੇ ਹਾਂ ਔਰ ਦੁਆ ਕਰਦੇ ਹਾਂ ਸਮੂਹ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ, ਉਹ ਬੱਚੇ ਵੱਧ ਤੋਂ ਵੱਧ ਵਿੱਦਿਆ ਦਾ ਹਾਸਲ ਨਾ- ਦਾਨ ਹਾਸਲ ਕਰਨ ਔਰ ਮਾਤਾ ਪਿਤਾ ਦੇ ਆਗਿਆਕਾਰੀ ਬਣਨ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦਿਓ ਤਾਂ ਕਿ ਚੰਗੇ ਇਨਸਾਨ ਬਣ ਸਕਣ। ਜੈ ਗੁਰਦੇਵ, ਧੰਨ ਗੁਰਦੇਵ।